ਅਗਰ ਭਾਈ ਗਜਿੰਦਰ ਸਿੰਘ ਰੈਕੋਗਨਾਈਜ਼ਡ ਹੁੰਦੇ ਨੇ ਅਕਾਲ ਤਖਤ ਸਾਹਿਬ ਤੋਂ, ਅਗਰ ਭਾਈ ਗਜਿੰਦਰ ਸਿੰਘ ਰੈਕੋਗਨਾਈਜ਼ਡ ਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਤੇ ਇਹਨਾਂ ਕੇਂਦਰੀ ਸੰਸਥਾਵਾਂ ਤੋਂ ਸਿੱਖ ਆਜ਼ਾਦੀ ਸੰਘਰਸ਼ ਰੈਕੋਗਨਾਈਜ਼ਡ ਹੁੰਦਾ। ਉਹ ਵਿਅਕਤੀ ਨਹੀਂ ਸੀ ਹੈਗਾ, ਉਹ ਇੱਕ ਸੰਘਰਸ਼ ਦੀ ਪ੍ਰਤੀਨਿਧਤਾ ਕਰਦਾ ਸੀ, ਸਿੰਬਲਾਈਜ਼ ਕਰਦਾ ਸੀ ਸਿੱਖ ਇੰਡੀਪੈਂਡੈਂਟ ਸਟਰਗਲ ਨੂੰ।
ਵੇਖੋ, ਇਹਨਾਂ ਦੋਵਾਂ ਸ਼ਖਸੀਅਤਾਂ ਦੀ ਜਿਹੜੀ ਜ਼ਿੰਦਗੀ ਲੰਘੀ ਆ ਪੂਰੀ ਦੀ ਪੂਰੀ, ਚਾਹੇ ਇੱਕ ਆਪਣੀ ਕੁਦਰਤੀ ਜਿਹੜੀ ਸਰੀਰਕ ਯਾਤਰਾ ਪੂਰੀ ਕਰਕੇ ਗਏ ਹੋਣ ਤੇ ਦੂਸਰਿਆਂ ਨੂੰ ਜਿਹੜਾ ਇੰਡੀਅਨ ਸਟੇਟ ਨੇ ਸ਼ਹੀਦ ਕੀਤਾ ਗਿਆ, ਉਹਨਾਂ ਦੋਨਾਂ ਦੀ ਜੇ ਤੁਸੀਂ ਜ਼ਿੰਦਗੀ ਦਾ ਨਿਚੋੜ ਕੱਢੋ ਤੇ ਉਹ ਜਿਹੜਾ ਅਸਲੀ ਮੀਰੀ ਪੀਰੀ ਦਾ ਸਿਧਾਂਤ ਆ, ਉਹ ਤੇ ਪਹਿਰਾ ਦਿੰਦਿਆਂ ਲੰਘੀ ਹੈ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਲ ਮਿਲ ਕੇ ਨਾ ਇੱਕ ਇਨਕਲਾਬ ਲੈ ਕੇ ਆਉਣਗੀਆਂ ਸਾਨੂੰ ਆਜ਼ਾਦੀ ਵੱਲ ਨੂੰ ਹੀ। ਅਸਲ ਜੋ ਇਹ ਇਹਨਾਂ ਨੂੰ ਤਾਂ ਐਂ ਲੱਗਦਾ ਵੀ ਅਸੀਂ ਇਹਨਾਂ ਨੂੰ ਖਤਮ ਕਰ ਰਹੇ ਹਾਂ, ਪਰ ਅਸੀਂ ਇਹ ਗੱਲ ਸਮਝਦੇ ਹਾਂ ਵੀ ਜਿਹੜਾ ਵੀ ਸਾਡਾ ਖੂਨ ਡੁੱਲਦਾ ਨਾ, ਉਹ ਕਤਰਾ ਕਤਰਾ ਹੋ ਕੇ ਖਿੱਲਰ ਕੇ ਤੇ ਹੋਰ ਅਸੀਂ ਉਹਦੇ ਨਾਲ ਤਕੜੇ ਹੋ ਕੇ ਅੱਗੇ ਲੜਨ ਵਾਸਤੇ ਅੱਗੇ ਆਉਂਦੇ ਹਾਂ।
ਬਹੁਤ ਸਾਰੀਆਂ ਕਵਿਤਾਵਾਂ ਤੇ ਬਹੁਤ ਸਾਰੇ ਇਹੋ ਜਿਹੇ ਲੇਖ ਲਿਖੇ ਨੇ ਜਿਹੜੇ ਅੱਜ ਦੇ ਨੌਜਵਾਨਾਂ ਨੂੰ ਪੜ੍ਹਨੇ ਚਾਹੀਦੇ ਨੇ ਔਰ ਉਹਨਾਂ ਤੋਂ ਸੇਧ ਲੈ ਕੇ ਜਿਹੜਾ ਪੰਜਾਬ ਦਾ ਤੇ ਪੰਥ ਦਾ ਆਜ਼ਾਦੀ ਦਾ ਰਾਹ ਆ, ਉਹਨੂੰ ਅੱਗੇ ਸੰਭਾਲਣਾ।
ਬੇਨਤੀ ਕੀਤੀ ਹੈ ਭਾਈ ਹਰਜਿੰਦਰ ਸਿੰਘ ਉਹਨਾਂ ਨੂੰ ਕਿ ਇੱਕ ਸਾਲ ਬੀਤ ਗਿਆ, ਤੁਸੀਂ ਉਹਨਾਂ ਦੀ ਅਕਾਲ ਤਖਤ ਸਾਹਿਬ ਦੀ ਜਿਹੜੀ ਹਦਾਇਤ ਹੈ ਉਹਨੂੰ ਅਣਗੌਲਿਆ ਰੱਖਿਆ, ਕਿਰਪਾ ਕਰਕੇ ਉਹਦੀ ਪਾਲਣਾ ਕਰੋ, ਹਦਾਇਤ ਦੀ ਪਾਲਣਾ ਕਰੋ ਔਰ ਉਹਨਾਂ ਦੀਆਂ ਤਸਵੀਰਾਂ ਲਾਈਆਂ ਜਾਣ।
ਕਿ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਕਈ ਵਾਰੀ ਪਿੱਛੇ ਹਟਣ ਨੂੰ ਸੋਚਦੇ ਨੇ ਨੌਜਵਾਨ ਕਿ ਆਹ ਸਮੱਸਿਆ ਜਾਂ ਕਿਸੇ ਨਿੱਜੀ ਬੰਦੇ ਤੋਂ ਸਮੱਸਿਆ ਆ, ਪਰ ਉਹਨਾਂ ਦੇ ਸੰਘਰਸ਼ ਤੋਂ ਸੇਧ ਲੈ ਕੇ ਲੱਗਦੀ ਕਿ ਅਸੀਂ ਤੇ ਕੁਝ ਵੀ ਨਹੀਂ ਹੈਗੇ।
ਜਿਹੜੇ ਅਸੀਂ ਸਿੱਖ ਹਾਂ, ਉਹ ਆਪਣੀ ਕੌਮੀਅਤ ਦੀ ਮਰਿਆਦਾ ਤੋਂ ਡਿੱਗ ਚੁੱਕੇ ਹਾਂ, ਜਿਹਦੇ ਕਰਕੇ ਹੁਣ ਸਾਨੂੰ ਪੰਜਾਬ ਛੱਡ ਕੇ ਪਨਾਹ ਲੈਣੀ ਪੈਂਦੀ ਹੈ ਪਾਕਿਸਤਾਨ ਜਾਂ ਕੈਨੇਡਾ ਦੇ ਵਿੱਚ ਜਾਂ ਹੋਰ ਮੁਲਕਾਂ।
ਸੋ ਇਹਨਾਂ ਸ਼ਖਸੀਅਤਾਂ ਨੂੰ, ਭਾਈ ਨਿੱਜਰ ਨੂੰ, ਭਾਈ ਗਜਿੰਦਰ ਸਿੰਘ ਜਾਂ ਹੋਰ ਜਿਹੜੇ ਸ਼ਹੀਦ ਹੋਏ ਨੇ, ਇਹਨਾਂ ਨੂੰ ਕਿਉਂ ਅਣਗੌਲਿਆ ਕੀਤਾ ਜਾ ਰਿਹਾ ਜਾਂ ਕਿਉਂ ਇਗਨੋਰ ਕੀਤਾ ਜਾ ਰਿਹਾ, ਇਹ ਸਵਾਲ ਸ਼੍ਰੋਮਣੀ ਕਮੇਟੀ ਦੇ ਸਾਹਮਣੇ ਖੜਾ ਹੈ। ਸੋ ਉਹਨਾਂ ਨੂੰ ਜਵਾਬ ਦੇਣਾ ਬਣਦਾ। ਹੋਰ ਜਿੱਥੇ ਇੰਨੀਆਂ ਤਸਵੀਰਾਂ ਲੱਗਣ ਦਾ ਜਾਂ ਹੋਰ ਇੰਨੇ ਜਿਹੜੇ ਉੱਥੋਂ ਅਕਾਲ ਤਖਤ ਸਾਹਿਬ ਦੇ ਉੱਤੋਂ ਜਿਹੜੇ ਆ ਸਨਮਾਨ ਨੇ ਜਾਂ ਪਦਵੀਆਂ ਨੇ ਦਿੱਤੀਆਂ ਜਾ ਚੁੱਕੀਆਂ ਨੇ, ਸੋ ਜਿਹੜੇ ਲੋਕਾਂ ਨੇ ਸਾਰੀ ਉਮਰ ਆਪਣੀ ਸੰਘਰਸ਼ ਲੇਖੇ ਲਾਈ ਹੋਵੇ ਔਰ ਇੱਕ ਮੌਕੇ ਦੇ ਉੱਤੇ ਵੀ ਦਿੱਲੀ ਅੱਗੇ ਗੋਡੇ ਨਾ ਟੇਕੇ ਹੋਣ, ਉਹਨਾਂ ਲੋਕਾਂ ਨੂੰ ਇਗਨੋਰ ਕਰਕੇ ਅਸੀਂ ਕੌਮ ਨੂੰ ਕੀ ਸੁਨੇਹਾ ਦੇ ਜਾ ਰਹੇ ਹਾਂ?
ਗੌਰਮੈਂਟ ਨੇ ਆਪਣੀ ਚਾਲ ਚੱਲਣ ਤੋਂ ਨਹੀਂ ਹਟਣਾ ਤੇ ਸਿੱਖਾਂ ਨੇ ਆਪਣੀ ਰਵਾਇਤ ਤੋਂ ਨਹੀਂ ਹਟਣਾ। ਅਸੀਂ ਤਾਂ ਅੱਜ ਇੱਥੇ ਅਕਾਲ ਤਖਤ ਸਾਹਿਬ ਤੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਕਹਿੰਦੇ ਹੋ ਡੈਮੋਕ੍ਰੈਟਿਕ ਦੇਸ਼ ਹੈ ਸਾਡਾ ਤੇ ਸਾਨੂੰ ਇੱਥੇ ਸਾਰਿਆਂ ਨੂੰ ਹੱਕ ਹੈ ਕਿ ਉਹ ਆਪਣਾ ਅਧਿਕਾਰ ਲੈ ਸਕਦਾ ਹੈ, ਪਰ ਸਾਡੇ ਅਧਿਕਾਰ ਦੱਬੇ ਕੁਚਲੇ ਗਏ ਆ, ਸਾਡੀ ਜਮਹੂਰੀਅਤ ਭੰਗ ਕੀਤੀ, ਐਸਜੀਪੀਸੀ ਦੀ ਇਲੈਕਸ਼ਨ ਨਹੀਂ ਹੋਈ।